ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ, ਅਸੀਂ ਅੱਜ ਪ੍ਰਧਾਨ ਜੀ ਨੂੰ ਵੀ ਲੁਧਿਆਣੇ ਹੈਬੋਵਾਲ ਡੈਰੀਆਂ ਤੋਂ ਬੁਲਾਇਆ, ਇਹੀ ਰਿਕੁਐਸਟ ਇਹਨਾਂ ਨੂੰ ਕਰੀਏ ਵੀ ਜੇ ਕੋਈ ਨਜਾਇਜ਼ ਤਰੀਕੇ ਨਾਲ ਮੰਡੀਆਂ ਲਾਉਂਦਾ ਤਾਂ ਸਾਡੀ ਮਦਦ ਕਰਕੇ ਉਹਨਾਂ ਨੂੰ ਰੋਕਿਆ ਜਾਵੇ ਤੇ ਸਰਕਾਰੀ ਜਿਹੜਾ ਲਾਸ ਹੋ ਰਿਹਾ ਉਹ ਪੂਰਾ ਹੋਵੇ। ਅਸੀਂ ਬਾਨਵੇਂ ਕਰੋੜ ਛਪੰਜਾ ਲੱਖ ਦਾ ਠੇਕਾ ਪੰਜਾਬ ਦਾ ਸਾਰੇ ਦਾ ਲਿਆ, ਪਰ ਸਾਨੂੰ ਐਦਾਂ ਦੀਆਂ ਕੁਛ ਮੰਡੀਆਂ ਜਿਹੜੀਆਂ ਨਜਾਇਜ਼ ਤਰੀਕੇ ਨਾਲ ਕੋਈ ਆਪਣੇ ਨੌਰੇ 'ਚ ਲਿਆ ਕੇ ਮੰਡੀ ਲਾਉਂਦਾ, ਵੀਹ ਤੀਹ ਡੰਗਰ ਖੜਾ ਕੇ ਲਾਉਂਦਾ ਜਾਂ ਕੁਛ ਕਰਦਾ, ਹਰ ਬੰਦਾ ਮਤਲਬ ਮੰਡੀ ਲਾ ਰਿਹਾ ਨਜਾਇਜ਼ ਤਰੀਕੇ ਨਾਲ। ਅਸੀਂ ਕਹਿੰਦੇ ਵੀ ਉਹ ਰੁਕਣੀ ਚਾਹੀਦੀ ਹੈ ਤੇ ਸਾਡਾ ਜਿਹੜਾ ਲਾਸ ਹੋ ਰਿਹਾ ਤੇ ਸਰਕਾਰ ਦਾ ਹੋ ਰਿਹਾ ਉਹ ਪੂਰਾ ਹੋਣਾ ਚਾਹੀਦਾ, ਤਾਂ ਕਿ ਅਸੀਂ ਸਰਕਾਰ ਦੀ ਮਦਦ ਵੀ ਤਾਂ ਹੀ ਕਰ ਸਕਦੇ ਹਾਂ, ਅਸੀਂ ਕਿਸ਼ਤ ਵੀ ਤਾਂ ਹੀ ਭਰ ਸਕਦੇ ਹਾਂ ਜੇ ਸਾਡੇ ਇੱਦਾਂ ਦੀਆਂ ਮੰਡੀਆਂ ਬੰਦ ਹੋਣ। ਤੇ ਬਾਕੀ ਪ੍ਰਧਾਨ ਜੀ ਖੜ੍ਹੇ ਆ, ਇਹ ਵੀ ਸਾਡੀ ਮਦਦ ਨੂੰ ਆਏ।
ਤੇ ਪ੍ਰਧਾਨ ਜੀ ਨੇ ਕੀ ਆਸ਼ਵਾਸਨ ਦਿੱਤਾ ਜੀ ਤੁਹਾਨੂੰ ਆ ਲੋਰੀਆ ਸਾਹਿਬ
ਅੱਜ ਪ੍ਰਧਾਨ ਜੀ ਨੇ ਅੱਜ ਆਸ਼ਵਾਸਨ ਦਿੱਤਾ ਵੀ ਜਿਹੜੀ ਹੈਬੋਵਾਲ ਮੰਡੀ ਲੱਗਦੀ ਹੈ ਜਾਂ ਕਿਤੇ ਹੋਰ ਲੱਗਦੀ ਹੈ, ਅਸੀਂ ਤੁਹਾਡਾ ਸਾਥ ਦਵਾਂਗੇ, ਵੀ ਜਿੱਦਾਂ ਦੀ ਵੀ ਮਦਦ ਸਾਤੇ ਹੋਈ ਸੰਭਵ ਅਸੀਂ ਤੁਹਾਡੀ ਕਰਾਂਗੇ।
ਇਹ ਕਿ- ਕਿਹੜੇ ਏਰੀਆ 'ਚ ਲੱਗਦਾ ਵਾ ਤੁਹਾਨੂੰ ਕਿ ਇਦਾਂ ਨਜਾਇਜ਼ ਜਿਹੜੀਆਂ ਮੰਡੀਆਂ ਲੱਗਦੀਆਂ ਨੇ, ਕਿਹੜੇ ਇਲਾਕੇ ਹੈਗੇ ਨੇ? ਕੋਈ ਪੁਲਿਸ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਤੁਸੀਂ?
ਹੈ
ਹੈਬੋਵਾਲ ਲੁਧਿਆਣਾ ਡੈਰੀਆਂ 'ਚ ਲੱਗਦਾ, ਠੀਕ ਹੈ ਜੀ, ਤਾਜਪੁਰਾ ਡੈਰੀਆਂ ਜਿਹੜੀਆਂ ਉੱਥੇ ਉਹ 'ਚ ਵੀ ਜਾ ਕੇ ਲੋਕ ਇੱਕ ਇੱਕ ਦੋ ਦੋ ਚਾਰ ਚਾਰ ਮੱਝਾਂ ਕਰਕੇ ਵੇਚਦੇ ਆ, ਪਰ ਹੈਬੋਵਾਲ 'ਚ ਮੰਡੀ ਨਜਾਇਜ਼ ਤਰੀਕੇ ਨਾਲ ਆ ਰਹੇ ਬੰਦੇ, ਜ਼ਿਆਦਾ ਮਾਤਰਾ 'ਚ ਮਾਲ ਆਉਂਦਾ।
ਹੈਬੋਵਾਲ ਡੈਰੀਆਂ 'ਚ।
ਅੱਜ ਵੀ ਸਾਡੀ ਮੰਡੀ ਖੰਨਾ ਲੱਗੀ ਵੀ ਹੈ, ਉਹ ਅੱਜ ਵੀ ਉੱਥੇ ਮੰਡੀ ਲਾ ਕੇ ਆਪਣੀ ਨਜਾਇਜ਼ ਤਰੀਕੇ ਨਾਲ ਪਰਚੀ, ਕੱਚੀ ਪਰਚੀ ਕੱਢਦੇ, ਕੋਈ ਪੱਕੀ ਪਰਚੀ ਨਹੀਂ ਉਹਨਾਂ ਕੋਲ, ਐਦਾਂ ਹੀ ਧੱਕੇਸ਼ਾਹੀ ਚਲਾ ਰਹੇ।
ਤੁਸੀਂ ਕਿੰਨਾ
ਸਾਡੇ ਕੋਲ ਜੀ ਇਹ ਸਾਰੇ ਪੰਜਾਬ ਦਾ ਠੇਕਾ ਹੈ, ਬਾਨਵੇਂ ਕਰੋੜ ਛਪੰਜਾ ਲੱਖ ਦਾ ਅਸੀਂ ਠੇਕਾ ਲਿਆ ਪੂਰੇ ਸਾਲ ਦਾ।
ਹਾਂਜੀ,
ਅਸੀਂ ਹਰ ਮਹੀਨੇ ਸਰਕਾਰ ਨੂੰ ਸੱਤ ਕਰੋੜ ਇਕਹੱਤਰ ਲੱਖ ਰੁਪਈਆ ਕਿਸ਼ਤ ਭਰਦੇ ਹਾਂ ਪੰਜਾਬ ਦੀਆਂ ਮੰਡੀਆਂ ਦੀ। ਪਰ ਹੁਣ ਪਿਛਲੇ ਦੋ ਕੁ ਸਾਲਾਂ ਤੋਂ, ਕਰੋਨਾ ਤੋਂ ਬਾਅਦ ਤੋਂ ਕਈ ਲੋਕ ਮੰਡੀਆਂ ਆਪਣੇ ਬਾੜਿਆਂ 'ਚ, ਆਪਣੇ ਨੌਰਿਆਂ 'ਚ ਲਾਉਣ ਲੱਗੇ, ਜੋ ਆਨਲਾਈਨ ਐਪਸ ਦੇ ਉੱਤੇ ਮੱਝਾਂ ਦਿਖਾਉਂਦੇ ਨੇ, ਬਾਹਰ ਤੋਂ ਵਪਾਰੀਆਂ ਨੂੰ ਬੁਲਾਉਂਦੇ ਨੇ, ਉੱਥੋਂ ਹੀ ਡੰਗਰ ਵੇਚ ਦਿੰਦੇ ਨੇ। ਕੋਈ ਸਰਕਾਰੀ ਫੀਸ ਦੀ ਵਸੂਲੀ ਨਹੀਂ ਹੁੰਦੀ, ਉਹ ਸਿਰਫ ਆਪਣੀਆਂ ਜੇਬਾਂ ਭਰ ਰਹੇ ਨੇ। ਤੇ ਉੱਥੇ ਕੋਈ ਵਾਧਾ ਘਾਟਾ ਵੀ ਜੇ ਕਿਸੇ ਦਾ ਨੁਕਸਾਨ ਹੁੰਦਾ, ਕੋਈ ਮਾੜਾ ਜਾਨਵਰ ਵੀ ਕਿਸੇ ਨੂੰ ਦਿੱਤਾ ਜਾਂਦਾ, ਤਾਂ ਉੱਥੇ ਕੋਈ ਜ਼ਿੰਮੇਵਾਰ ਵੀ ਹੈ ਨਹੀਂ। ਇਹ ਜਿਹੜੀਆਂ ਮੰਡੀਆਂ ਨੇ ਸਰਕਾਰੀ ਨੇ, ਅਸੀਂ ਸਰਕਾਰੀ ਪਰਚੀ ਦਿੰਦੇ ਹਾਂ, ਖੁਦ ਇੱਥੇ ਜ਼ਿੰਮੇਵਾਰ ਹਾਂ। ਨਹੀਂ ਜੀ ਨਹੀਂ, ਉਹ ਤਾਂ ਆਪਣੀ ਕੱਚੀ ਇੱਕ ਕਾਪੀ ਤੋਂ ਲੈ ਕੇ ਜੀ ਪਰਚੀ ਪਾੜ ਕੇ ਸਿਰਫ ਆਪਣਾ ਪੈਸੇ ਲਿਖ ਕੇ ਦੇ ਦਿੰਦੇ ਨੇ ਜੀ।
ਉਹ ਗੁੰਡਾ ਪਰਚੀ ਛਪਾ ਰੱਖੀ ਉਹਨਾਂ ਨੇ।
ਉਹਨਾਂ ਦੀ ਕਾਹਦੀ ਪਰਚੀ ਹੈ? ਉਹ ਤਾਂ ਸਿਰਫ ਆਪਣੇ ਹਿਸਾਬ ਨਾਲ ਲੈਂਦੇ ਨੇ ਕਿ ਆਹ ਸਾਡੀ ਜਗ੍ਹਾ ਹੈ, ਇੱਥੇ ਮੱਝ ਆ ਕੇ ਖੜੀ ਹੈ ਤੇ ਇਹਦਾ ਅਸੀਂ ਕਿਰਾਇਆ ਲੈ ਰਹੇ ਹਾਂ, ਇੱਕ ਤਰ੍ਹਾਂ ਦਾ ਕਿਰਾਇਆ ਮੰਨ ਲਓ।
ਪਹਿਲਾਂ ਕਦੇ ਲਿਖਤੀ ਰੂਪ 'ਚ ਕੋਈ ਕਿਸੇ ਨੂੰ ਸ਼ਿਕਾਇਤ ਦਿੱਤੀ ਹੈ?
ਹਾਂਜੀ ਹਾਂ, ਅਸੀਂ ਡੀਸੀ ਲੁਧਿਆਣਾ ਨੂੰ ਵੀ ਸ਼ਿਕਾਇਤ ਕੀਤੀ ਹੈ, ਅਸੀਂ ਆਪਣੇ ਮਹਿਕਮੇ ਦੇ ਪੰਚਾਇਤੀ ਵਿਭਾਗ ਦੇ ਡਾਇਰੈਕਟਰ ਨੂੰ ਵੀ ਸ਼ਿਕਾਇਤ ਦਿੱਤੀ ਹੈ ਤੇ ਸਾਡੀਆਂ ਸਾਰੀਆਂ ਸ਼ਿਕਾਇਤ ਗਈਆਂ ਹੋਈਆਂ ਨੇ। ਪ੍ਰਧਾਨ ਜੀ ਨੂੰ ਵੀ ਅਸੀਂ ਉੱਥੇ ਬੁਲਾਇਆ ਸੀਗਾ, ਇਹਨਾਂ ਦੇ ਵੀ ਅਸੀਂ ਧਿਆਨ 'ਚ ਲਿਆਂਦਾ, ਕਿਉਂਕਿ ਇਹ ਉੱਥੇ ਡੈਰੀਆਂ ਦੇ ਹੀ ਪ੍ਰਧਾਨ ਨੇ, ਇਹਨਾਂ ਨੂੰ ਕੁਲਦੀਪ ਸਿੰਘ ਨੂੰ ਅਸੀਂ ਬੁਲਾਇਆ ਸੀਗਾ ਜੀ ਇਸੇ ਗੱਲ ਕਰਕੇ ਕਿ ਜੀ ਸਾਡੀ ਮਦਦ ਕੀਤੀ ਜਾਵੇ। ਇਹ ਜਿਹੜਾ ਨਜਾਇਜ਼ ਕੰਮ ਹੋ ਰਿਹਾ, ਸਰਕਾਰ ਨੂੰ ਵੀ ਚੂਨਾ ਲੱਗ ਰਿਹਾ, ਠੇਕੇਦਾਰਾਂ ਨੂੰ ਵੀ ਲੱਗ ਰਿਹਾ, ਵੀ ਇਹਨੂੰ ਤੁਸੀਂ ਬੰਦ ਕਰਵਾਓ।
ਪ੍ਰਧਾਨ ਸਾਹਿਬ ਨੇ ਕੀ ਤੁਹਾਨੂੰ ਆਸ਼ਵਾਸਨ ਦਿੱਤਾ ਫਿਰ?
ਪ੍ਰਧਾਨ ਸਾਹਿਬ ਨੇ ਸਾਨੂੰ ਪੂਰੀ ਜ਼ਿੰਮੇਵਾਰੀ ਨਾਲ ਕਿਹਾ ਕਿ ਇਹ ਸਾਡੀ ਮਦਦ ਕਰਨਗੇ ਤੇ ਜੋ ਵੀ ਗੈਰ ਕਾਨੂੰਨੀ ਕੰਮ ਹੋ ਰਿਹਾ, ਸਰਕਾਰ ਦੇ ਉਲਟ ਹੋ ਰਿਹਾ, ਉਹਨੂੰ ਇਹ ਬੰਦ ਕਰਵਾਉਣਗੇ।
ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਬਾਈ ਅਸੀਂ ਮੰਡੀ ਆਏ ਸੀ ਆਪਣੇ ਭਾਜੀ ਹਰਭਜਨ ਸਿੰਘ ਨਾਲ ਮਿਲਣ ਵਾਸਤੇ। ਕੁਛ ਸਾਨੂੰ ਕੋਈ ਦਿੱਕਤ ਪਰੇਸ਼ਾਨੀ ਸੀਗੀ, ਕੁਛ ਇਹਨਾਂ ਦੀਆਂ ਅਸੀਂ ਸੁਣੀਆਂ ਸੀ, ਸੋ ਇਹੀ ਬੈਠ ਕੇ ਹੱਲ ਕੀਤਾ ਵੀ ਜਿਵੇਂ ਸਾਡੇ ਮੁਸਲਮਾਨ ਵੀਰ ਨੇ ਪਿੱਛੇ ਰੌਲਾ ਪਿਆ ਸੀ ਇਹਨਾਂ ਦਾ, ਕੋਈ ਇਹਨਾਂ ਦਾ ਅੰਡਰਸਟੈਂਡਿੰਗ ਸੀ ਉਹ ਦੂਰ ਕਰਵਾਈਏ। ਜਿਵੇਂ ਇਹਨਾਂ ਨੇ ਕਿਹਾ ਵੀ ਹੈਬੋਵਾਲ 'ਚ ਮੰਡੀ ਨਜਾਇਜ਼ ਲੱਗਦੀ ਹੈ, ਸੋ ਵਿਸ਼ਵਾਸ ਦਵਾ ਵੀ ਅਸੀਂ ਉੱਥੋਂ ਬੰਦ ਕਰਵਾਵਾਂਗੇ।
ਕਿਉਂਕਿ ਤੁਸੀਂ ਵੀ ਪ੍ਰਧਾਨ ਹੋ ਸਰ ਡੈਰੀ ਐਸੋਸੀਏਸ਼ਨ ਦੇ, ਤੁਹਾਡੇ ਧਿਆਨ ਵਿੱਚ ਲਿਆਂਦਾ ਗਿਆ ਵਾ, ਤੁਸੀਂ ਕੀ ਕਾਰਵਾਈ ਕਰੋਗੇ ਸਰ?
ਨਹੀਂ, ਹੁਣ ਜਿਵੇਂ ਕਹਿੰਦੇ ਡੀਸੀਐਮ ਲਿਖਾਇਆ, ਜਿਸ ਹਿਸਾਬ ਦੀ ਕਹਿਣਗੇ ਮਦਦ ਅਸੀਂ ਕਰਨ ਨੂੰ ਤਿਆਰ ਹਾਂ ਜੀ।
ਕਾਨੂੰਨ ਦੇ ਮੁਤਾਬਕ ਸਰ, ਕਾਨੂੰਨ ਦੇ ਮੁਤਾਬਕ ਹੀ ਤੁਸੀਂ ਕਾਰਵਾਈ ਕਰੋਗੇ ਜਿਹੜੀ ਵੀ ਕਾਰਵਾਈ?
ਬਿਲਕੁਲ ਜੀ, ਕਾਨੂੰਨ ਦੇ ਮੁਤਾਬਕ। ਮਗਰ ਗੱਲ ਏਦਾਂ ਨਾ, ਜਿਵੇਂ ਅੱਠ ਕਰੋੜ ਕਿਸ਼ਤ ਭਰਦੇ ਨੇ, ਹੁਣ ਕਿੱਥੋਂ ਪੂਰੇ ਕਰਨਗੇ? ਇਹ ਵੀ ਸੱਚੇ ਨੇ ਆਪਦੀ ਜਗ੍ਹਾ ਤੇ।
ਕਿਉਂਕਿ ਕਹਿੰਦੇ ਕਰੋੜਾਂ ਦਾ ਇਹ ਠੇਕਾ ਦਿੰਦੇ ਨੇ ਸਰਕਾਰ ਨੂੰ ਤੇ ਜੀ, ਤੇ ਜਿਹੜੇ ਨਜਾਇਜ਼ ਜਿਹੜੇ ਲਗਾਉਂਦੇ ਨੇ, ਜਿਹੜੀਆਂ ਮੰਡੀਆਂ ਲੱਗਦੀਆਂ ਨੇ, ਲੱਗਦਾ ਜੀ ਸਰਕਾਰ ਨੂੰ ਵੀ ਕ- ਕਾਫੀ ਚੂਨਾ ਲੱਗ ਰਿਹਾ ਵਾ।
ਬਾਨਵੇਂ ਕਰੋੜ ਛਪੰਜਾ ਲੱਖ ਠੇਕਾ ਭਰਿਆ ਜੀ। ਬਿਲਕੁਲ ਲੱਗ ਰਿਹਾ ਇਹਦਾ, ਜਿਵੇਂ ਦੱਸਿਆ ਜੀ ਨਾ ਜੀ ਮੈਨੂੰ, ਇਹ ਤਾਂ ਬਿਲਕੁਲ ਚੂਨਾ ਲੱਗ ਰਿਹਾ ਸਰਕਾਰ ਨੂੰ ਵੀ, ਇਹਨਾਂ ਨੂੰ ਲੱਗ ਰਿਹਾ। ਤੇ ਘਾਟਾ ਖਾ ਦੱਸਿਆ ਨਾ, ਪਿਛਲੇ ਮਹੀਨੇ ਕਰੋੜ ਦਾ ਘਾਟਾ ਪਿਆ ਇਹਨਾਂ ਨੂੰ।
ਮੰਤਰੀ ਸਾਹਿਬ ਨਾਲ ਹੀ ਗੱਲਬਾਤ ਕਰੋਗੇ?
ਮੈਂ ਮੰਤਰੀ ਸਾਹਿਬ ਨਾਲ ਕਰਕੇ ਦੇਖਾਂਗੇ, ਮਗਰ ਵੈਸੇ ਲੋੜ ਨਹੀਂ ਪੈਣੀ। ਬਾਕੀ ਜਿਹੜੇ ਸਾਡੇ ਅਫਸਰ ਲੁਧਿਆਣਾ ਸ਼ਹਿਰ ਦੇ ਬਹੁਤ ਵਧੀਆ ਨੇ ਤੇ ਧਿਆਨ ਚ ਲਿਆਵਾਂਗੇ ਮੰਤਰੀ ਸਾਹਿਬ ਦੇ ਵੀ ਉੱਥੇ ਕੰਪਲੇਂਟ ਮਿਲੀ ਹੈ, ਸਾਡਾ ਪਹਿਲ ਦੇ ਆਧਾਰ ਤੇ ਹੱਲ ਹੋਊਗਾ। ਤੇ ਬਾਕੀ ਅਸੀਂ ਜ਼ਰੂਰ ਇਹ ਗੱਲ ਕਰਾਂਗੇ ਵੀ ਜਿਵੇਂ ਸਾਡੇ ਮੁਸਲਮਾਨ ਵੀਰਾਂ ਨੂੰ ਥੋੜ੍ਹੀ ਮੁਸੀਬਤ ਪੈਂਦੀ ਕਿਸ ਤਰ੍ਹਾਂ ਦੀ, ਸੋ ਮੰਡੀ ਵਾਲੇ ਰਲ ਮਿਲ ਕੇ ਚੱਲਣਗੇ ਹੁਣ, ਤੇ ਅਸੀਂ ਇਹਨਾਂ ਨਾਲ ਖੜ੍ਹੇ ਹਾਂ, ਸਾਡੇ ਨਾਲ ਖੜ੍ਹੇ ਨੇ।
ਬਿਲਕੁਲ।
ਮਿਹਰਬਾਨੀ, ਧੰਨਵਾਦ।